ਤੇ ਉਸ ਜੀਵਨ ਨੂੰ ਮੁਬਾਰਕ ਹੈ, ਉਸ ਜੀਵਨ ਵਿੱਚ ਭਟਕਣਾ ਨਹੀਂ। ਉਸ ਜੀਵਨ ਦਾ ਲਕਸ਼ ਵੱਖਰਾ ਹੈ ਸੰਸਾਰ ਦੇ ਨਾਲੋਂ। ਅਸੀਂ ਇਸ ਜੀਵਨ ਨੂੰ ਸਮਰਪਿਤ ਕਰਨਾ ਹੈ ਇਹਨਾਂ ਬੋਲਾਂ ਦੇ ਰਾਹੀਂ। ਪਰ ਪਹਿਲਾ ਸਰੂਪ ਕੁਦਰਤ ਦਾ ਹੈ, ਜਿਸ ਨੇ ਕੁਦਰਤ ਦੇ ਨਾਲ ਸਹਿਮਤੀ ਕਰ ਲਈ ਉਹ ਕਾਦਰ ਦੇ ਮਿਲਾਪ ਵਿੱਚ ਨੇੜੇ ਹੋ ਜਾਵੇਗਾ। ਕੁਦਰਤ ਵੇਦ ਪੁਰਾਣ ਕਤੇਬਾਂ, ਕੁਦਰਤ ਸਰਬ ਵਿਚਾਰ ਸਾਰੀ ਵਿਚਾਰ। ਆ ਜਿਹੜੀ ਤੁਸਾਂ ਪਹਿਲਾਂ ਸੁਣੀ ਹੈ ਉਹ ਕੁਦਰਤ ਦੇ ਅੰਦਰ ਹੋਈ ਹੈ, ਕੁਦਰਤ ਨੇ ਕਰਵਾਈ ਹੈ। ਕੁਦਰਤ ਇਹ ਵਰਤਦੀ ਹੈ, ਚੰਗੇ ਵਿੱਚ ਵੀ ਵਰਤਦੀ ਹੈ ਤੇ ਮਾੜੇ ਵਿੱਚ ਵੀ ਵਰਤਦੀ ਹੈ। ਇਹ ਪਹਿਲਾ ਸਰੂਪ ਰੱਬ ਨੂੰ ਮਿਲਾਪ ਦੇ ਵਿੱਚ ਆਪਣਾ ਪ੍ਰਕਾਸ਼ਮਾਨ ਕੁਦਰਤ ਦੇ ਰੂਪ ਵਿੱਚ ਕਰਨਾ ਪਿਆ, ਜਿਸ ਨੂੰ ਮਨੁੱਖ ਨੇ ਸਮਝ ਕੇ ਉਸ ਕਾਦਰ ਦੀ ਨੇੜਤਾ ਪ੍ਰਾਪਤ ਕਰਨੀ ਸੀ। ਕੁਦਰਤ ਖਾਣਾ ਪੀਣਾ ਪਹਿਨਣ, ਕੁਦਰਤ ਸਰਬ ਪਿਆਰ। ਖਾਣ ਵਿੱਚ ਕੁਦਰਤ ਹੈ, ਭੁੱਖ ਕਿੱਥੋਂ ਲੱਗੀ? ਪਹਿਨਣਾ ਤਨ ਦੇ ਉੱਤੇ ਕੱਪੜੇ, ਇਹ ਆਪਣਾ ਆਪ ਮਹਿਸੂਸ ਮਨੁੱਖ ਨੂੰ ਕਿਉਂ ਹੋਇਆ? ਕਿਉਂ ਮਨੁੱਖ ਨੂੰ ਮਹਿਸੂਸ ਹੋਇਆ ਕਿ ਮੈਨੂੰ ਕੱਪੜਿਆਂ ਦੀ, ਬਸਤਰਾਂ ਦੀ ਲੋੜ ਹੈ? ਕਿਉਂ ਮਹਿਸੂਸ ਹੋਇਆ ਮੈਨੂੰ ਭੁੱਖ ਲੱਗੀ ਹੈ, ਭੋਜਨ ਦੀ, ਪਿਆਸ ਪਾਣੀ ਦੀ ਲੱਗੀ ਹੋਈ ਹੈ? ਕੁਦਰਤ ਖਾਣਾ ਪੀਣਾ ਪਹਿਨਣ, ਕੁਦਰਤ ਸਰਬ ਪਿਆਰ, ਇੱਕ ਦੂਜੇ ਨੂੰ ਪਿਆਰ। ਚਾਹੇ ਅਸੀਂ ਲੋੜ ਦੇ ਮੁਤਾਬਕ ਕੁਛ ਮੁਥਾਜਗੀਆਂ ਦੇ ਅਧੀਨ ਹੋ ਕੇ ਅਸੀਂ ਫੋਕਾ ਦਿੰਦੇ ਹਾਂ ਵੀ ਪਿਆਰ ਦਿੰਦਾ, ਤੂੰ ਮਿੱਤਰਾ ਬੜਾ ਚੰਗਾ ਹੈ, ਤੇਰੀ ਵਡਿਆਈ ਸੁਣੀ ਸੀ, ਮੈਂ ਚੱਲ ਕੇ ਆਇਆ, ਮੇਰਾ ਕੋਈ ਮਨੋਰਥ ਹੈ। ਇਹ ਸਭ ਕੁਝ ਕੁਦਰਤ ਦੇ ਵਿੱਚ ਵਸ ਰਿਹਾ ਹੈ। ਕੁਦਰਤ ਦੇ ਰਾਹੀਂ ਮਨੁੱਖ ਨੂੰ ਇੱਕ ਦੂਜੇ ਦੇ ਨਾਲ ਨੇੜਤਾ ਕਰਨ ਦਾ ਸੁਭਾਗ ਪ੍ਰਾਪਤ ਹੋ ਰਿਹਾ ਹੈ। ਕੁਦਰਤ ਦੇ ਰੂਪ ਵਿੱਚ ਅਸੀਂ ਮਿਲ ਕੇ ਇਕੱਠੇ ਹੁੰਦੇ ਹਾਂ। ਖੁਸ਼ੀ ਤੇ ਗਮੀ ਦੇ ਵਿੱਚ ਕੁਦਰਤ ਹੈ, ਖਾਣ ਪੀਣ ਪਹਿਨਣ ਵਿੱਚ ਕੁਦਰਤ ਹੈ, ਹੱਸਣ ਖੇਡਣ ਰੋਣ ਵਿੱਚ ਕੁਦਰਤ ਹੈ, ਧੋਖੇ ਵਿੱਚ ਪਾਪ ਵਿੱਚ ਕੁਦਰਤ ਹੈ। ਇਹ ਕੁਦਰਤ ਕਰਕੇ ਹੀ ਧਰਤੀ ਮਿਲੀ ਹੈ ਚੱਲਣ ਵਾਸਤੇ, ਕੁਦਰਤ ਕਰਕੇ ਹਵਾ ਸਾਨੂੰ ਸਵਾਸਾਂ ਵਾਸਤੇ ਮਿਲੀ ਹੈ, ਕੁਦਰਤ ਕਰਕੇ ਸਾਰੇ ਪਦਾਰਥ ਪਰੋਸੇ ਇਸ ਧਰਤੀ ਦੇ ਉੱਤੇ, ਕੁਦਰਤ ਕਰਕੇ ਹੀ ਇਹ ਸਰੀਰ ਮਿਲਿਆ ਹੈ। ਇਸ ਸਰੀਰ ਦੇ ਦੁਆਰਾ ਇਸ ਮਨੁੱਖ ਨੇ ਉਸ ਕਾਦਰ ਦੇ ਨੇੜੇ ਹੋਣਾ ਸੀ। ਇੱਕ ਪਗਡੰਡੀ ਕਹਿ ਲਓ, ਰੱਬ ਦੇ ਰਾਹ ਦਾ ਰਸਤਾ ਕਹਿ ਲਓ, ਰੱਬ ਦੇ ਨੇੜਤਾ ਦਾ ਸੁਨੇਹਾ ਕਹਿ ਲਓ ਕਿ ਕੁਦਰਤ ਰੱਬ ਦਾ ਸੁਨੇਹਾ ਦੇ ਰਹੀ ਹੈ ਕਿ ਤੂੰ ਐਸ ਪਗਡੰਡੀ ਤੇ, ਐਸ ਰੋਡ ਤੇ ਚੱਲ। ਪ੍ਰੀਤਮ ਕੇ ਦੇਸ਼ ਕੈਸੇ ਬਾਤਨ ਸੇ ਜਾਈਏ, ਪੂਛਤ ਪਥ ਤੇ ਮਾਰਗ ਨਾ ਧਾਰੇ ਪਗ। ਰਾਹ ਪੁੱਛ ਲਿਆ, ਮੈਂ ਰੋਜ਼ ਆਉਂਦਾ, ਮੈਂ ਰੋਜ਼ ਆਉਂਦਾ।
ਰਾਹ ਪੁੱਛਦਾ ਹੈ, ਪਰ ਇੱਕ ਕਦਮ ਵੀ ਨਹੀਂ ਜਾਂਦਾ, ਪੁੱਛ ਕੇ ਚਲੇ ਜਾਂਦੇ। ਦੱਸਣ ਵਾਲਾ ਕੀ ਦੱਸੇਗਾ ਕਿ ਭਲਿਆ ਤੂੰ ਰੋਜ਼ ਆਉਣਾ ਹੈ, ਰਾਹ ਪੁੱਛ ਕੇ ਚਲੇ ਜਾਂਦਾ ਕਿਸੇ ਮੁਕਾਮ ਦਾ ਵੀ ਮੈਂ ਪਹੁੰਚਣਾ, ਤੇ ਜਾਂਦਾ ਨਹੀਂ, ਗਿਆ ਆ ਕਿ ਨਹੀਂ? ਨਹੀਂ ਜਾ ਰਿਹਾ, ਤੁਰਦੇ ਨਹੀਂ। ਪੁੱਛਤ ਪਥਕ ਦੇ ਮਾਰਗ ਨਾ ਧਾਰੇ ਪਗ, ਪ੍ਰੀਤਮ ਕੈ ਦੇਸ ਕਿਸੇ ਬਾਤਨ ਸੇ ਜਾਈਏ। ਮੰਜ਼ਿਲ ਤੇਰੀ ਖੜੀ ਹੈ, ਕਿਵੇਂ ਜਾਵੇਂਗਾ? ਅਸੀਂ ਇੱਕ ਅਰਦਾਸ ਦੇ ਵਿੱਚ ਗੁਰਮੁਖਾਂ ਕੋਲੋਂ, ਅਰਦਾਸੀਆਂ ਸਿੱਖਾਂ ਕੋਲੋਂ ਸੁਣਦੇ ਹਾਂ ਹਰ ਰੋਜ਼, ਅੱਜ ਦੇ ਪਾਵਨ ਮੁਖ ਵਾਕ ਤੇ ਚੱਲਣ ਦੀ ਸਮਰੱਥਾ ਬਖਸ਼ੋ। ਬਿਆਨ ਦਿਓ ਉਹ ਲਫ਼ਜ਼ ਜਿਹੜੇ ਹਰ ਰੋਜ਼ ਸਿੱਖ ਸੁਣਦਾ ਹੈ ਕਿ ਅੱਜ ਦੇ ਪਾਵਨ ਮੁਖ ਵਾਕ ਤੇ ਸਾਨੂੰ ਚੱਲਣ ਦੀ ਸਮਰੱਥਾ ਬਖਸ਼ੋ। ਇੱਥੇ ਸੁਣਦੇ ਆ, ਕਮਾਇਆ ਕਿੰਨਿਆਂ ਕੁ ਨੇ ਆ, ਕਿੰਨਾਂ ਦੇ ਅੰਦਰ ਧੀਰਜ ਜਸ ਸੋਭਾ ਤੇ ਬਣਿਆ, ਹਰ ਹਰ ਨਾਮ ਸਰਵਣ ਜੇ ਸੁਣਿਆ, ਕਿੰਨਿਆਂ ਕਾ ਦਾ ਜੀਵਨ ਉਸ ਮੁਖ ਵਾਕ ਨੇ, ਰੋਜ਼ ਦੇ ਨਿਤ ਮੁਖ ਵਾਕ ਨੇ ਪ੍ਰੇਰਿਤ ਕੀਤਾ, ਅਸੀਂ ਢਾਲਿਆ ਜੀਵਨ, ਨਿਮਰਤਾ ਆਈ ਹੈ। ਪਰ ਕਾ ਬੁਰਾ ਨਾ ਰੱਖੋ ਚੀਤ, ਤੁਮ ਕੋ ਦੁਖ ਨਾਹੀ ਭਾਈ ਮੀਤ। ਛੱਡ ਦਿੱਤਾ ਪਰਾਇਆ, ਅੰਦਰ ਵਿਕਾਰ ਸ਼ਾਂਤ ਹੋਇਆ। ਪਰ ਤਨ ਪਰ ਧਨ ਪਰ ਤੀ ਨਿੰਦਾ, ਇਨ ਸਿਉ ਪ੍ਰੀਤ ਨ ਲਾਗੈ। ਸਿੱਖਾ ਅਰਦਾਸ ਕਰਿਆ ਕਰ, ਪਰਾਇਆ ਧਨ ਪਰਾਇਆ ਤਨ ਪਰਾਈ ਨਿੰਦਾ ਦੇ ਨਾਲ ਮੇਰਾ ਮੋਹ ਨਾ ਪਵੇ। ਤੇ ਆਪਣੇ ਅੰਦਰ ਆਪਾਂ ਧਿਆਨ ਮਾਰਨਾ, ਇਹਨਾਂ ਤਿੰਨਾਂ ਕੰਮਾਂ ਤੋਂ ਬਚੇ ਹਾਂ। ਜੇ ਬਚੇ ਹਾਂ ਤਾਂ ਜੀਵਨ ਮੁਬਾਰਕ ਹੈ। ਪ੍ਰਭ ਇਹ ਮਨੋਰਥ ਮੇਰਾ, ਕਿਰਪਾ ਨਿਧਾਨ ਦਿਆਲ ਮੋਹਿ ਦੀਜੈ ਕਰ ਸੰਤਨ ਕਾ ਚੇਰਾ। ਮੇਰਾ ਦੁਨਿਆਵੀ ਪਦਾਰਥਾਂ ਦੇ ਤੌਰ ਤੇ ਤਾਂ ਤੁਹਾਡੇ ਸਾਰਿਆਂ ਨਾਲ, ਜਗਤ ਨਾਲ ਪਿਆਰ ਹੈ, ਮੈਂ ਲੱਭ ਲੈਂਦਾ ਵੀ ਕਿੱਥੇ ਕੋਈ ਖਜ਼ਾਨਾ, ਕਿਹਦੀ ਜੇਬ ਭਾਰੀ ਹੈ। ਜਿੰਨਾ ਮੈਂ ਮਾਇਆ ਦੇ ਮੋਹ ਵਿੱਚ ਲਪਟਾ ਕੇ ਪਦਾਰਥਵਾਦੀ ਹੈ, ਓਨਾ ਪਿਆਰ ਮੇਰਾ ਸਤਿਗੁਰੂ ਆਂਹਦੇ ਨੇ ਵੀ ਤੂੰ ਉਹ ਪਿਆਰ ਇੱਥੇ ਪਾ ਲੈ ਤੇ ਤੇਰਾ ਜੀਵਨ ਸੋਹਣਾ ਹੋ ਜਾਊ, ਤੇਰਾ ਜੀਵਨ ਮੇਰੇ ਨਾਲ ਜੁੜ ਜਾਵੇਗਾ। ਪਰ ਇਸ ਬੰਨੇ ਖਿਆਲ ਨਹੀਂ, ਟਾਈਮ ਹੀ ਨਹੀਂ ਹੈਗਾ, ਟਾਈਮ ਹੀ ਨਹੀਂ ਹੈਗਾ। ਆਪਣੇ ਲੋਭ ਕੋ ਕੀਨੋ ਮੀਤ, ਸਗਲ ਮਨੋਰਥ ਮੁਕਤ ਪਦ ਦੀਤ। ਸਾਰੀਆਂ ਦਾਤਾਂ ਤੈਨੂੰ ਇੱਥੋਂ ਮਿਲਣਗੀਆਂ ਜੇ ਤੂੰ ਪਿਆਰ ਹੀ ਪਾਉਣਾ ਤੇ ਗੁਰੂ ਸ਼ਬਦ ਨਾਲ, ਗੁਰੂ ਨਾਲ ਜੁੜ। ਇੱਥੋਂ ਦਾ ਪਾਇਆ ਪਿਆਰ ਫਿਰ ਸੰਸਾਰ ਵਿੱਚ ਤੂੰ ਪਿਆਰਿਆਂ ਦਾ ਪਿਆਰਾ ਹੋ ਜਾਵੇਂਗਾ। ਕੁਦਰਤ ਜਾਤੀ ਜਿਨਸੀ ਰੰਗੀ, ਕੁਦਰਤ ਜੀ ਜਹਾਨ।
ਕੁਦਰਤ ਦੇ ਰੰਗ ਵਿੱਚ ਇਹ ਸੰਸਾਰ ਦੇ ਅੰਦਰ ਬਣਾਈਆਂ ਜਾਤਾਂ, ਜਿਣਸਾਂ, ਫਲਾਣਾ ਫਲਾਣੀ ਜਿਣਸ ਦਾ ਹੈ, ਫਲਾਣੇ ਰੰਗ ਦਾ ਹੈ। ਸਾਰਾ ਜਹਾਨ ਕੁਦਰਤ ਦੇ ਰੂਪ ਵਿੱਚ ਚੱਲ ਰਿਹਾ ਹੈ। ਕੋਈ ਮਧਰਾ ਹੈ, ਕੋਈ ਜਵਾਨ ਹੈ, ਕੋਈ ਕਾਲਾ ਹੈ, ਕੋਈ ਗੋਰਾ ਹੈ। ਸਭ ਕੁਛ ਕੁਦਰਤ ਦਾ ਰੂਪ ਹੈ। ਇਹ ਸੰਸਾਰ, ਇਹ ਵਿਸ਼ਵ ਸੰਸਾਰ ਤੂੰ ਜੇ ਦੇਖਦਾ ਹੈ, ਹਰ ਕਾ ਰੂਪ ਹੈ, ਹਰ ਰੂਪ ਨਜ਼ਰੀ ਆਇਆ। ਜਦੋਂ ਕੁਦਰਤ ਨਾਲ ਸਹਿਮਤੀ ਹੋਵੇਗੀ, ਫਿਰ ਇਸ ਪੰਕਤੀ ਨੂੰ ਤਾਂ ਅਸੀਂ ਬੜੀ ਵਾਰ ਸਰਲ ਭਾਸ਼ਾ ਵਿੱਚ ਕਹਿ ਦਿੰਦੇ ਹਾਂ, ਸਹਿ ਸੁਭਾਏ ਕਿ ਸਭ ਮੈਂ ਜੋਤ, ਜੋਤ ਹੈ ਸੋਏ। ਤੇ ਅੱਜ ਦੇ ਪਾਵਨ ਵਿਚਾਰ ਮੁੱਖ ਵਾਕ ਇਸ ਸ਼ਬਦ ਦੇ ਰਾਹੀਂ, ਸ਼ਲੋਕ ਦੇ ਰਾਹੀਂ ਇਹੀ ਸਮਝਾਉਣ ਵਾਸਤੇ ਪਾਤਸ਼ਾਹ ਸਾਹਿਬ ਨੇ ਯਤਨ ਕੀਤਾ ਹੈ ਕਿ ਉਹ ਜਿਹੜਾ ਕੁਦਰਤ ਦਾ ਮਾਲਕ ਹੈ, ਕਾਰਕ ਹੈ, ਜੀਵਨ ਦੇਣ ਵਾਲਾ, ਕੱਕਾ ਕਾਰਨ ਕਰਤਾ ਸੋ, ਲਿਖਿਓ ਲੇਖ ਨਾ ਮੇਟਤ ਕੋ, ਨਹੀਂ ਹੋਤ ਕਛ ਦੋ ਬਾਰਾ, ਕਰਨੇ ਹਾਰ ਨਾ ਭੂਲਣ ਹਾਰਾ। ਉਹ ਭੁੱਲਿਆ ਨਹੀਂ। ਤੂੰ ਸਾਰੀਆਂ ਦਾਤਾਂ ਲੈ ਕੇ ਭੁੱਲ ਜਾਂਦਾ, ਮੈਂ ਤਾਂ ਲਿਆ ਹੀ ਕੁਛ ਨਹੀਂ। ਦਾਤ ਪਾਏ ਵਿਸਰਿਆ ਦਾਤਾਰਾ। ਉਸ ਦਾਤੇ ਤੋਂ ਦਾਤਾਂ ਲੈਣ ਵਾਸਤੇ ਅਸੀਂ ਝੋਲੀਆਂ ਅੱਡਦੇ ਹਾਂ, ਡੰਡੌਤ ਬੰਦਨਾ ਅਨੇਕ ਵਾਰ ਕਰਦੇ ਹਾਂ, ਤੇ ਲੈ ਕੇ ਉਸ ਦਾਤੇ ਨੂੰ, ਉਸ ਰੱਬ ਨੂੰ, ਜਿਹਦਾ ਸੁਨੇਹਾ ਧਰਮ ਸਥਾਨਾਂ ਤੋਂ ਸਾਨੂੰ ਮਿਲਦਾ ਹੈ, ਗੁਰਦੁਆਰੇ ਹੋਏ ਸੋਝੀ ਪਾਇਸੀ, ਮਿਲਦਾ ਨਾ ਸੁਨੇਹਾ, ਉਹਨੂੰ ਭੁੱਲ ਗਏ। ਦਾਤ ਪਾਏ ਵਿਸਰਿਆ ਦਾਤਾਰਾ, ਜਾਣੇ ਨਾਹੀ ਮਰਨ ਵਿਚਾਰਾ। ਇਸ ਮਨੁੱਖ ਨੇ, ਇਸ ਜੀਵ ਨੇ ਇਹਦੇ ਉੱਤੇ ਵਿਚਾਰ ਨਹੀਂ ਕੀਤੀ, ਇਹਦੇ ਉੱਤੇ ਜੀਵਨ ਨਹੀਂ ਲਾਇਆ ਕਿ ਕੱਲ੍ਹ ਤਾਂ ਮੈਂ ਡੰਡੌਤ ਬੰਦਨਾ ਕਰਦਾ ਸਾਂ ਕਿ ਆਹ ਦਾਤਾਂ ਦੇ, ਅੱਜ ਦਾਤੇ ਤੋਂ ਦਾਤਾਂ ਲੈ ਕੇ, ਦਾਤਾ ਰੱਬ ਦਾ ਪਰਛਾਵਾਂ ਹੈ, ਰੱਬ ਦਾ ਪਰਛਾਵਾਂ ਹੈ, ਪਰ ਕੁਦਰਤ ਦੇ ਰੂਪ ਨੂੰ ਧਾਰਨ ਕਰਕੇ ਉਹ ਸਾਡੇ ਸਾਹਮਣੇ ਆ ਰਿਹਾ ਹੈ। ਕੁਦਰਤ ਜਾਤੀ ਜਿਨਸੀ ਰੰਗੀ, ਕੁਦਰਤ ਜੀ ਜਹਾਨ। ਅਗਲੀ ਪੰਕਤੀ ਵਿੱਚ ਪਾਤਸ਼ਾਹ ਜੀ ਦੇ ਪਿਆਰੇ ਬੋਲ ਨੇ, ਕੁਦਰਤ ਨੇਕੀਆਂ, ਕੁਦਰਤ ਬਦੀਆਂ, ਕੁਦਰਤ ਮਾਨ ਅਭਿਮਾਨ। ਅਭਿਮਾਨ ਦਾ ਅਰਥ ਹੈ ਹੰਕਾਰ। ਮਾਨ ਬਹੁਤਾ ਅਭਿਮਾਨੀ, ਘਮੰਡੀ ਆਦਿਕ, ਕਿਸੇ ਨੂੰ ਆਪਣੇ ਬਰਾਬਰ ਦੇ ਲਾਗੇ, ਨੇੜਤਾ ਦੇ ਲਾਗੇ ਕਿਸੇ ਨੂੰ ਬਰਾਬਰ ਦਾ ਹੋਣ ਨਹੀਂ ਦੇਣਾ, ਹਰ ਇੱਕ ਦੇ ਰਾਹ ਦਾ ਰੋੜਾ ਬਣਨਾ। ਕੁਦਰਤ ਦੇ ਰੂਪ ਵਿੱਚ ਉਹ ਕੁਦਰਤ ਵਾਲਾ ਨੇਕੀਆਂ ਕਰਵਾ ਰਿਹਾ ਇਸ ਮਨੁੱਖ ਤੋਂ, ਇਸ ਮਨੁੱਖ ਬਦੀਆਂ ਕਰਵਾ ਰਿਹਾ ਹੈ, ਪਰ ਸਹਿਮਤੀ ਇਸ ਮਨੁੱਖ ਦੀ ਉਸ ਕੁਦਰਤ ਨਾਲ ਨਹੀਂ, ਉਸ ਦੇ ਬਣਾਏ ਹੋਏ ਪਦਾਰਥਾਂ ਨਾਲ ਹੀ ਸਹਿਮਤ ਹੈ। ਪਰ ਉਹ ਪਦਾਰਥ ਦੇਣ ਵਾਲਾ, ਸੁੱਖ ਦੇਣ ਵਾਲਾ ਜੋ ਜਗਤ ਦਾ ਸਭ ਕੁਛ ਆਪਣਾ ਇੱਕ ਰਾਮ ਪਰਾਇਆ, ਇਸ ਮਨੁੱਖ ਨੇ ਉਸ ਰੱਬ ਰਾਮ ਨੂੰ ਪਰਾਇਆ ਸਮਝ ਲਿਆ ਕਿ ਇਹਦੇ ਨਾਲ ਮੇਰਾ ਕੋਈ ਲੈਣ ਦੇਣ ਨਹੀਂ।
ਦਾਤ ਪਾਏ ਵਿਸਰਿਆ ਦਾਤਾਰਾ। ਦਾਤਾਂ ਲੈ ਲਈਆਂ, ਸੁੱਖ ਲੈ ਲਏ, ਸਾਧਨ ਲੈ ਲਏ, ਓਨਾ ਚਿਰ ਅਰਦਾਸਾਂ ਕੀਤੀਆਂ, ਡੰਡੌਤ ਬੰਦਨਾ ਕੀਤੀਆਂ, ਤਰਲੇ ਲਏ, ਧਰਮ ਸਥਾਨਾਂ ਤੇ ਆਣ ਕੇ ਗੁਰੂ ਕੇ ਸੇਵਕਾਂ ਕੋਲੋਂ ਭੇਟਾ ਦੇ ਦੇ ਕਰਕੇ ਅਰਦਾਸਾਂ ਕਰਵਾਈਆਂ ਕਿ ਮੈਨੂੰ ਐਸ ਪਦਾਰਥ ਦੀ ਲੋੜ ਹੈ। ਜਦੋਂ ਸ਼ੁਕਰਾਨਾ ਕਰਨ ਦੀ ਖੇਡ ਬਣੀ, ਸਮਾਂ ਆਇਆ ਤੇ ਇਹਨੇ ਆਖਿਆ, ਇਹਨੇ ਇਹਦੇ ਮਨ ਦੀ ਬਾਤ ਗੁਰੂ ਨੇ ਪਾਈ ਲਿਆ। ਜੋ ਸਾਡੇ ਹਾਲਾਤ ਨੇ, ਮਾਇਆ ਧਾਰੀ ਅਤਨਾ ਬੋਲਾ ਮੰਗਿਆ ਹੈ, ਹੋ ਗਏ ਆ। ਉਹ ਦੇਣ ਦੇ ਵਾਸਤੇ ਹੱਥ ਦੀ ਤਲੀ ਤੇ ਰੱਖ ਕੇ ਸਭ ਕੁਝ ਬੈਠਾ ਹੈ। ਸਭ ਨਿਧਾਨ ਦਾ ਸ੍ਰਿਸ਼ਟ ਸਿਧਾਨ ਲੈ ਲਿਆ, ਧਨੀ ਹੋ ਗਏ, ਵੱਡੇ ਪਰਿਵਾਰ ਵਾਲੇ ਹੋ ਗਏ, ਬਹੁ ਪਰਿਵਾਰੀ ਹੋ ਗਏ, ਸੁੱਖਾਂ ਦੇ ਸਾਧਨ ਆ ਗਏ। ਸਮਾਜ ਦੇ ਅੰਦਰ ਇੱਕ ਮਾਇਆ ਐਸਾ ਪਦਾਰਥ ਹੈ ਜੋ ਸਮਾਜ ਦੇ ਅੰਦਰ ਸਿਰ ਉੱਚਾ ਕਰਦੀ ਹੈ, ਬੜੇ ਪਾਪਾਂ ਤੇ ਪਰਦਾ ਪਾ ਦਿੰਦੀ ਹੈ ਮਾਇਆ। ਇਹ ਮਾਇਆ ਸਮਾਜ ਦੇ ਵਿੱਚ ਕੌਣ ਵੱਡਾ, ਮਾਇਆ ਵਡਿਆਈ, ਪਰ ਇਹਦੇ ਤੋਂ ਉੱਤੇ ਇੱਕ ਉਹ ਹੈ ਜਿਹਨੇ ਪਰਮਾਤਮਾ ਦੇ ਨਾਲ ਲਿਵ ਲਾਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਦੁਨੀਆ ਦੇ ਵਿੱਚ ਅੱਜ ਅਸੀਂ ਧਿਆਨ ਮਾਰਦੇ ਹਾਂ, ਬਹੁਤ ਉਹ ਲੋਕ ਨੇ ਬਹੁ ਪਰਪੰਚ ਕਰ ਪਰਤਨ ਲਿਆ ਹੋਇਆ। ਇਸ ਜਰ ਕਾਰਨ ਘਣੀ ਬਗੁੱਤੀ, ਇਨ ਜਰ ਘਣੀ ਖਵਾਈ, ਪਾਪਾਂ ਬਾਝੋਂ ਹੋਵੇ ਨਾਹੀ ਮੋਇਆਂ ਸਾਸ ਨ ਜਾਈ। ਭਾਵੇਂ ਕੋਈ ਮਕਰੀ ਕਾ ਬਣ ਕੇ ਜੀਵਨ ਨੂੰ ਸੰਸਾਰ ਦੇ ਪਦਾਰਥਾਂ ਦੀ ਲੁੱਟ ਖਸੁੱਟ ਕਰਕੇ ਧਨੀ ਬਣ ਜਾਂਦਾ ਹੈ, ਪਰ ਉਹਦੇ ਪਾਪਾਂ ਤੇ ਉਹ ਪਾਪ ਦਾ ਕਮਾਇਆ ਹੋਇਆ ਧਨ ਵੀ ਕੁਛ ਸਮੇਂ ਵਾਸਤੇ, ਕੁਛ ਸੀਮਾ ਹੈ ਉਸ ਪਾਪ ਦੇ ਧਨ ਦੀ, ਉਸ ਦੀ ਬੱਲੇ ਬੱਲੇ ਸੰਸਾਰ ਦੇ ਵਿੱਚ ਕਰਵਾ ਦਿੰਦਾ ਹੈ, ਪਰ ਬਾਅਦ ਵਿੱਚ ਉਗੜ ਗਿਆ ਜੈਸਾ ਖੋਟਾ ਟਬੂਆ, ਨਦਰ ਸਰਾਫਾ ਆਇਆ, ਅੰਤਰਜਾਮੀ ਸਭ ਕੁਝ ਜਾਣੇ ਉਸ ਤੇ ਕਹਾਂ ਛਪਾਇਆ। ਕੁਦਰਤ ਮਾਨ ਅਭਿਮਾਨ ਹੰਕਾਰੀ ਹੁੰਦਾ ਹੈ। ਦੁਨੀਆ ਦਾ ਧਨ ਜਦੋਂ ਕਿਸੇ ਕਮਜ਼ੋਰ ਸੋਚ ਵਾਲੇ ਮਨੁੱਖ ਦੇ ਕੋਲ ਆਉਂਦਾ ਹੈ ਤੇ ਉਹ ਹੰਕਾਰੀ ਹੋ ਜਾਂਦਾ ਹੈ। ਉਹ ਆਪਣੇ ਪਿਛਲੇ ਗਰੀਬੀ ਦੇ ਬਿਤਾਏ ਹੋਏ ਦਿਨ, ਖਾਧੀਆਂ ਹੋਈਆਂ ਦਰ ਦਰ ਦੀਆਂ ਝਿੜਕਾਂ ਤੇ ਚੋਟਾਂ ਨੂੰ ਭੁੱਲ ਜਾਂਦਾ ਹੈ, ਅਭਿਮਾਨੀ ਹੋ ਜਾਂਦਾ ਹੈ। ਹਰ ਜੀਉ ਹੰਕਾਰ ਨਾ ਭਾਵਈ ਵੇਦ ਕੂਕ ਸੁਨਾਏ, ਧਰਮ ਗ੍ਰੰਥਾਂ ਦਾ ਕਥਨ ਹੈ। ਇਹ ਸਾਰਾ ਕ੍ਰਿਸ਼ਮਾ ਕੁਦਰਤ ਦੇ ਰੂਪ ਵਿੱਚ ਇਸ ਮਨੁੱਖ ਦੇ ਘੇਰੇ ਬੰਨੇ ਇਸ ਮਨੁੱਖ ਦੀਆਂ ਪਰਕਰਮਾ ਕਰ ਰਿਹਾ ਹੈ। ਇਹ ਸਮਝ ਨਹੀਂ ਰਿਹਾ ਕਿ ਕੱਲ੍ਹ ਮੈਂ ਕੀ ਸਾਂ, ਅੱਜ ਕੀ ਹੈ, ਇਸ ਤੋਂ ਅੱਗੇ ਨੈਕਸਟ ਡੇ ਕੀ ਹੋਵੇਗਾ। ਕੁਦਰਤ ਪੌਣ ਪਾਣੀ ਬੈਸੰਤਰ, ਕੁਦਰਤ ਧਰਤੀ ਖਾਕ।
ਕੁਦਰਤ ਦੇ ਰੂਪ ਵਿੱਚ ਹਵਾ ਚੱਲ ਰਹੀ ਹੈ। ਹਵਾ ਦਾ ਰੂਪ ਵੀ ਕੁਦਰਤ ਹੈ, ਪਰਮਾਤਮਾ ਹੈ। ਬੈਸੰਤਰ ਅੱਗ ਹੈ। ਕੁਦਰਤ ਦੇ ਰੂਪ ਵਿੱਚ ਇਸ ਧਰਤੀ ਤੇ ਇਹ ਮਨੁੱਖ ਪੈਦਾ ਹੋ ਕੇ, ਜਵਾਨ ਹੋ ਕੇ, ਅਭਿਮਾਨੀ ਹੋ ਕੇ, ਧਨੀ ਹੋ ਕੇ, ਗਿਆਨੀ ਹੋ ਕੇ ਖਾਕ ਹੋ ਜਾਂਦਾ ਹੈ। ਪਰ ਇਹ ਕੁਦਰਤ ਦੇ ਨਾਲ ਸਹਿਮਤੀ ਨਹੀਂ ਕਰਦਾ। ਸਾਨੂੰ ਕੁਦਰਤ ਦੇ ਨਾਲ ਸਹਿਮਤੀ ਕਰਨੀ ਪਵੇਗੀ। ਜੇ ਕੁਦਰਤ ਦੇ ਨਾਲ ਅਸੀਂ ਸਹਿਮਤੀ ਨਾ ਕੀਤੀ, ਕੁਦਰਤ ਨੂੰ ਨਾ ਸਮਝਿਆ, ਤੇ ਪਾਤਸ਼ਾਹ ਆਖਦੇ ਨੇ, ਜਿਉ ਆਇਆ ਤਿਉ ਜਾਹੇ ਬਉਰੇ, ਜਿਉ ਜਨਮੇ ਤਿਉ ਮਰਨ ਪਿਆ। ਕਦੇ ਕਦੇ ਸਾਡੇ ਮਨ ਵਿੱਚ ਇਹ ਵੀ ਖੇਡ ਆਉਂਦੀ ਹੈ ਕਿ ਅਸੀਂ ਇਸ ਦੇ ਨਾਲ ਸਹਿਮਤੀ ਕਿਉਂ ਨਾ ਕਰ ਲਈਏ। ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ, ਪਾਕੀ ਨਾਹੀ ਪਾਕ। ਇਹ ਸਾਰਾ ਰੂਪ ਹੇ ਅਕਾਲ ਪੁਰਖ ਵਾਹਿਗੁਰੂ, ਹੇ ਕੁਦਰਤ ਦੇ ਮਾਲਕ ਕਾਦਰ, ਕੁਦਰਤ ਦੇ ਰੂਪ ਵਿੱਚ ਤੇਰਾ ਹੈ। ਤੂੰ ਸਭ ਤੋਂ ਪਾਕ ਪਵਿੱਤਰ ਹਰ ਰੂਪ ਵਿੱਚ ਨਜ਼ਰ ਆਉਂਦਾ ਹੈ। ਨਾਨਕ ਹੁਕਮੈ ਅੰਦਰ ਵੇਖੈ ਵਰਤੈ, ਤਾ ਕੋ ਤਾਕ। ਨਾਨਕ ਹੁਕਮੈ ਅੰਦਰ ਵੇਖੈ ਵਰਤੈ, ਤਾ ਕੋ ਤਾਕ। ਉਹ ਵੇਖ ਰਿਹਾ ਹੈ ਨਾਨਕ। ਇਹ ਗੱਲ ਸਮਝਣੀ ਪਵੇਗੀ, ਸਹਿਮਤ ਹੋਣਾ ਪਵੇਗਾ, ਜੀਵਨ ਵਿੱਚ ਰੱਖਣੀ ਪਵੇਗੀ। ਹੇ ਨਾਨਕ, ਉਹ ਹੁਕਮ ਦੇ ਅੰਦਰ ਹੈ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਉਹ ਵੇਖ ਰਿਹਾ ਹੈ, ਉਹ ਵਰਤ ਰਿਹਾ ਹੈ, ਉਹ ਸੁਣ ਰਿਹਾ ਹੈ। ਉਹ ਹੀ ਸਾਰਾ ਸਰੂਪ ਸੰਸਾਰ ਦੇ ਅੰਦਰ ਆਪਣਾ ਰੱਖ ਕੇ ਇਸ ਸੰਸਾਰ ਨੂੰ ਚਲਾ ਰਿਹਾ ਹੈ। ਸਤਿਗੁਰੂ ਜੀ ਕਿਰਪਾ ਕਰਨ। ਸਮਾਂ ਸਮਾਪਤ ਹੈ, 2 ਮਿੰਟ ਉੱਪਰ ਹੋ ਗਏ, ਜੋ ਗੁਰਮੁਖਾਂ ਨੇ ਬਖਸ਼ਿਸ਼ ਕੀਤਾ, ਭੁੱਲਾਂ ਦੀ ਮਾਫੀ। ਸੰਖੇਪ ਅੱਖਰੀ ਅਰਥ ਦਾਸ ਨੇ ਆਪ ਜੀਆਂ ਦੇ ਸਾਹਮਣੇ ਪਰੋਸੇ ਹੈ। ਸਤਿਗੁਰੂ ਜੀ ਸਭਨਾਂ ਨੂੰ ਨਾਮਦਾਨ ਤੰਦਰੁਸਤੀਆਂ ਬਖਸ਼ਣ। ਧੰਨ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਇਸ ਕੁਦਰਤ ਦੇ ਨਾਲ ਸਹਿਮਤ ਹੋਣ ਵਾਸਤੇ ਇੱਕ ਕਿਰਪਾ ਸਾਡੇ ਤੇ ਹੋਰ ਕਰ ਦੇਣ। ਬੇਸ਼ੁਮਾਰ ਕਿਰਪਾ ਕੀਤੀ ਹੈ, ਮਨੁੱਖਾ ਜੀਵਨ ਦਿੱਤਾ, ਬੜੀ ਵੱਡੀ ਕਿਰਪਾ ਹੈ, ਬੜੀ ਵੱਡੀ ਦਾਤ ਹੈ, ਜਿਸ ਨੇ ਸੰਭਾਲਿਆ, ਜਿਸ ਨੇ ਪਾਇਆ। ਇਸ ਜੀਵਨ ਦੇ ਰਾਹੀਂ ਜੀਵਨ ਲਕਸ਼ ਹੰਸ ਤੋਂ ਪਰਮਹੰਸ ਦੀ ਪ੍ਰਾਪਤੀ ਕੀਤੀ ਹੈ। ਸਾਨੂੰ ਇਹ ਵੀ ਸਮੱਤ ਬਖਸ਼ਣ, ਸਾਡੇ ਅੰਦਰ ਠਹਿਰਾਓ ਰਹਾਉ ਆ ਜਾਵੇ, ਅਸੀਂ ਵਾਹਿਗੁਰੂ ਦੇ ਨਾਲ ਜੁੜ ਕੇ ਆਪਾਂ ਪਰਮ ਪਰਮੇਸ਼ਰ ਵਿੱਚ ਭੇਟ ਹੋ ਜਾਈਏ। ਆਇਆ ਸਫਲ ਤਾਹੂ ਕੋ ਗਣੀਐ, ਜਾਸ ਰਸਨ ਹਰ ਹਰ ਜਸ ਭਨੀਐ, ਆਏ ਬਸੇ ਸਾਧੂ ਕੀ ਸੰਗੇ, ਅਣਦਿਨ ਨਾਮ ਧਿਆਵੇ ਸੰਗੇ।
ਆਵਤ ਸੋ ਜੋ ਨਾਮੇ ਰਾਤਾ, ਜਾਂ ਕੋ ਦਇਆ ਮਇਆ ਬਿਧਾਤਾ, ਏਕੇ ਆਵਣ ਫਿਰ ਜੋਨ ਨ ਆਇਆ, ਨਾਨਕ ਹਰ ਕੀ ਦਰਸ ਸਮਾਇਆ। ਉਹਦੇ ਦੀਦਾਰ ਵਿੱਚ ਦੀਦਾਰਾਂ ਨੂੰ ਪਾ ਕੇ ਸਮਾਈਏ। ਇੱਕੇ ਵਾਰੀ ਨਾਨਕ ਏਕੀ ਬਾਹਰੀ, ਫਿਰ ਦੂਜੀ ਨਾ ਹੀ ਜਾ। ਇੱਕੋ ਮੌਕਾ ਮਿਲਿਆ ਮਨੁੱਖ ਤੈਨੂੰ 84 ਲੱਖ ਜੂਨ ਦੇ ਵਿੱਚੋਂ, ਜੇ ਤੂੰ ਹੁਣ ਨਾ ਪਾ ਸਕਿਓ ਤੇ ਫਿਰ ਜੰਮ ਜੰਮ ਮਰੈ ਮਰੈ, ਫਿਰ ਜੰਮੇ ਵਾਲੀ ਖੇਡ ਤੇਰੀ ਸ਼ੁਰੂ ਹੋਣ ਵਾਲੀ ਹੈ। ਸਾਵਧਾਨ ਹੋ ਜਾ, ਗੁਰੂ ਦੇ ਚਰਨਾਂ ਨਾਲ ਆਓ ਜੁੜ ਗਏ। ਬੇਅੰਤ ਭੁੱਲਾਂ ਦੀ ਮਾਫੀ ਸੰਗਤ ਜੀ ਬਖਸ਼ਣੀ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰੂ ਸਭਨਾਂ ਨੂੰ ਨਾਮਦਾਨ, ਤੰਦਰੁਸਤੀਆਂ। ਪ੍ਰਬੰਧਕ ਜਨਾਂ ਦਾ ਬਹੁਤ ਬਹੁਤ ਧੰਨਵਾਦ। ਮੇਰਾ ਛੋਟਾ ਵੀਰ ਭਾਈ ਸਾਹਿਬ ਭਾਈ ਨਛੱਤਰ ਸਿੰਘ ਜੀ, ਜਿਨ੍ਹਾਂ ਨੇ ਇਸ ਦਿੱਲੀ ਦੇ ਪਾਵਨ ਸਥਾਨਾਂ ਤੇ ਮੈਨੂੰ ਦੂਸਰੀ ਵਾਰ ਸੰਗਤ ਦੇ ਚਰਨ ਝਾੜਨ ਦੀ, ਗੁਰੂ ਦੀ ਹਜ਼ੂਰੀ ਦੇ ਵਿੱਚ ਹਾਜ਼ਰੀ ਭਰਨ ਦਾ ਸੁਭਾਗ ਸਮਾਂ ਬਖਸ਼ਿਆ ਹੈ। ਮੈਨੇਜਮੈਂਟ ਦਾ ਧੰਨਵਾਦ, ਗ੍ਰੰਥੀ ਸਿੰਘਾਂ ਦਾ, ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪਿਆਰ ਬਖਸ਼ਿਸ਼ ਕੇ ਮੈਨੂੰ ਇੱਥੇ ਸਮਾਂ ਬਖਸ਼ਿਆ, ਮੈਂ ਹਾਜ਼ਰੀ ਭਰੀ ਹੈ। ਬੇਅੰਤ ਭੁੱਲਾਂ ਦੀ ਮਾਫੀ ਬਖਸ਼ਿਓ ਜੀ। ਬੁਲਾਈਏ ਫਤਿਹ ਪਿਆਰ ਨਾਲ, ਆਖੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।